ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਮਿਲਕ ਬਦਾਮ। ਮਾਰਕੀਟ ਨਾਲੋਂ ਵੀ ਵਧੀਆ ਤਰੀਕੇ ਨਾਲ ਜੀ ਆਪਾਂ ਮਿਲਕ ਬਦਾਮ ਨੂੰ ਬਣਾ ਕੇ ਘਰ ਵਿੱਚ ਵੀ ਤਿਆਰ ਕਰ ਸਕਦੇ ਹਾਂ। ਮਾਰਕੀਟ ਵਾਲਾ ਮਿਲਕ ਬਦਾਮ ਤੇ ਘਰ ਦੇ ਮਿਲਕ ਬਦਾਮ ਵਿੱਚ ਕੀ ਅੰਤਰ ਹੁੰਦਾ, ਅੱਜ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ। ਚਲੋ ਜੀ, ਜਲਦੀ ਸੇ ਆਪਾਂ ਇਹ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਇਸ ਦੇ ਲਈ ਜੀ ਆਪਾਂ ਨੇ ਦੇਖੋ ਟੋਟਲ ਆਪਾਂ ਨੇ ਤੀਹ ਬਦਾਮ ਲਏ ਸੀਗੇ। ਇਸ ਨੂੰ ਆਪਣੇ ਰਾਤ ਨੂੰ ਪਾਣੀ ਵਿੱਚ ਡਿਪ ਕਰਕੇ ਦੇਖੋ ਰੱਖ ਦਿੱਤੇ ਸੀ ਜੀ। ਟੋਟਲ ਇਸ ਨੂੰ ਦਸ ਬਾਰਾਂ ਘੰਟੇ ਹੋ ਚੁੱਕੇ ਨੇ। ਹੁਣ ਆਪਾਂ ਇਸ ਨੂੰ ਸਾਫ਼ ਪਾਣੀ ਨਾਲ ਦੇਖੋ ਧੋ ਕੇ ਹੁਣ ਆਪਾਂ ਇਸ ਦਾ ਛਿਲਕਾ ਜੋ ਉਸ ਨੂੰ ਹਟਾ ਦੇਣਾਗਾ। ਆਪਾਂ ਇੱਕ ਲੀਟਰ ਦੁੱਧ ਦਾ ਜੀ ਮਿਲਕ ਬਦਾਮ ਬਣਾ ਕੇ ਤਿਆਰ ਕਰ ਰਹੇ ਹਾਂ। ਇੱਕ ਲੀਟਰ ਦੁੱਧ ਲਈ ਆਪਾਂ ਨੇ ਟੋਟਲ ਤੀਹ ਬਦਾਮ ਪਾਏ ਨੇ। ਆਪਾਂ ਮੈਜ਼ਰਮੈਂਟ ਆਪਾਂ ਤੁਹਾਨੂੰ ਪੂਰਾ ਦੱਸਾਂਗੇ। ਅੱਧੀ ਕੌਲੀ ਜਾਂ ਇੱਕ ਕੌਲੀ ਕੋਈ ਨਹੀਂ ਜੀ, ਇੱਕ ਕਿਲੋ ਦੁੱਧ ਦੇ ਵਿੱਚ ਤੀਹ ਬਦਾਮ ਪਾਏ ਨੇ ਆਪਾਂ ਨੇ। ਇਸ ਦੇ ਲਈ ਜੀ ਆਪਾਂ ਨੇ ਦੇਖੋ ਕਾਜੂ, ਬਦਾਮ ਤੇ ਪਿਸਤਾ ਲਿਆਗਾ। ਇਸ ਨੂੰ ਆਪਾਂ ਮਿਲਕ ਬਦਾਮ ਵਿੱਚ ਪਾਵਾਂਗੇ ਤੇ ਇਸ ਵਿੱਚ ਕਿਸ਼ਮਿਸ਼ ਬਿਲਕੁਲ ਵੀ ਨਹੀਂ ਪਾਉਣੀ। ਥੋੜੇ ਜਿਹੇ ਆਪਾਂ ਨੇ ਬਰੀਕ ਕਟਿੰਗ ਕਰੇ ਨੇ ਜੀ, ਇਸ ਨੂੰ ਆਪਾਂ ਡੈਕੋਰੇਟ ਲਈ ਰੱਖਿਆ ਗਾ। ਹੁਣ ਆਪਣੇ ਜੀ ਦੇਖੋ ਇੱਕ ਕੌਲੀ ਵਿੱਚ ਆਪਾਂ ਨੇ ਅੱਧਾ ਚਮਚ ਕਸਟਰਡ ਦਾ ਲੈਣਾਗਾ। ਟੀ ਟੇਬਲ ਸਪੂਨ ਸਿਰਫ ਅੱਧਾ ਚਮਚ ਹੀ ਲੈਣਾਗਾ। ਜੇ ਆਪਾਂ ਇੱਕ ਚਮਚ ਲੈ ਲਿਆ ਜੀ ਤਾਂ ਫਿਰ ਉਸ ਨਾਲ ਕੀ ਹੋ ਜਾਊਗਾ, ਇਹ ਕਸਟਰਡ ਮਿਲਕ ਸ਼ੇਕ ਬਣ ਜਾਊਗਾ। ਆਪਾਂ ਬਣਾ ਰਹੇ ਹਾਂ ਮਿਲਕ ਬਦਾਮ, ਇਸ ਕਰਕੇ ਆਪਾਂ ਨੇ ਠੀਕ ਠੀਕ ਜਾਂ ਅੱਧਾ ਚਮਚ ਹੀ ਲੈਣਾਗਾ ਸਿਰਫ ਮਿਲਕ ਬਦਾਮ ਦੇ ਫਲੇਵਰ ਲਈ। ਹੁਣ ਆਪਾਂ ਇਸ ਨੂੰ ਠੰਡਾ ਦੁੱਧ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਘੋਲ ਲੈਣਾਗਾ। ਹੁਣ ਆਪਾਂ ਜੀ ਦੇਖੋ ਬਦਾਮ ਨੂੰ ਸਾਰੇ ਨੂੰ ਛਿੱਲ ਲਿਆ ਗਾ। ਇੱਕ ਗ੍ਰਾਈਂਡਰ ਜਾਰ ਵਿੱਚ ਪਾ ਕੇ ਇਸ ਵਿੱਚ ਆਪਾਂ ਅੱਧਾ ਕੱਪ ਦੁੱਧ ਦਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾਗਾ। ਤੁਸੀਂ ਘੱਟ ਵੀ ਥੋੜਾ ਜਿਹਾ ਗ੍ਰਾਈਂਡ ਕਰ ਸਕਦੇ ਹੋ ਤੇ ਪੂਰੀ ਤਰ੍ਹਾਂ ਪੇਸਟ ਵੀ ਬਣਾ ਸਕਦੇ, ਇਹ ਤੁਹਾਡੀ ਮਰਜ਼ੀ ਆ। ਦੇਖੋ ਆਪਾਂ ਨੇ ਇਸ ਨੂੰ ਥੋੜਾ ਜਿਹਾ ਦਰਦੜਾ ਰੱਖਿਆ ਹੈਗਾ ਤਾਂ ਕਿ ਵਿੱਚ ਇਸ ਦੇ ਦਾਣੇ ਜਿਹੇ ਆਉਣ। ਦੇਖ ਸਕਦੇ ਹੋ ਜੀ, ਇੰਨਾ ਕੁ ਆਪਾਂ ਨੇ ਗ੍ਰਾਈਂਡ ਕੀਤਾ ਇਹ। ਹੁਣ ਆਪਾਂ ਜੀ ਇੱਕ ਪੈਨ ਵਿੱਚ ਇੱਕ ਲੀਟਰ ਦੁੱਧ ਲਿਆਗਾ, ਇਸ ਨੂੰ ਆਪਾਂ ਇੱਕ ਉਬਾਲ ਦਵਾ ਦੇਣਾਗਾ। ਅੱਜ ਆਪਾਂ ਜੀ ਤੁਹਾਨੂੰ ਮਿਲਕ ਬਦਾਮ ਬਣਾਉਣ ਦਾ ਤਰੀਕਾ ਇਸ ਤਰੀਕੇ ਦਾ ਦੱਸਾਂਗੇ ਕਿ ਤੁਸੀਂ ਇੱਕ ਲੀਟਰ ਦੁੱਧ ਦਾ ਨਹੀਂ, ਕਮ ਸੇ ਕਮ ਚਾਹੇ ਤੁਸੀਂ ਪੰਜ ਲੀਟਰ ਜਾਂ ਦਸ ਲੀਟਰ ਦਾ ਵੀ ਮਿਲਕ ਬਦਾਮ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਹੁਣ ਆਪਾਂ ਜੀ ਇਸ ਨੂੰ ਉਬਾਲ ਆਉਣ ਤੋਂ ਬਾਅਦ ਪੰਜ ਕੁ ਮਿੰਟਾਂ ਲਈ ਆਪਾਂ ਨੇ ਇਸ ਨੂੰ ਮੀਡੀਅਮ ਟੂ ਹਾਈ ਗੈਸ ਤੇ ਉਬਾਲਣਾ ਗਾ। ਟੋਟਲ ਇਸ ਨੂੰ ਜੀ ਪੰਜ ਕੁ ਮਿੰਟ ਹੋ ਚੁੱਕੇ ਨੇ ਗਰਮ ਹੁੰਦੇ ਹੋਏ ਦੁੱਧ ਨੂੰ। ਹੁਣ ਆਪਾਂ ਇਸ ਵਿੱਚ ਥੋੜਾ ਜਿਹਾ ਕੇਸਰ ਪਾ ਦੇਵਾਂਗੇ।
ਕੁਝ ਪੱਤੀਆਂ ਹੀ ਆਪਾਂ ਨੇ ਕੇਸਰ ਦੀਆਂ ਪਾਈਆਂ ਨੇ ਜੀ। ਜੇ ਤੁਹਾਡੇ ਕੋਲ ਹੈ ਤਾਂ ਤੁਸੀਂ ਪਾ ਸਕਦੇ, ਨਹੀਂ ਕੋਈ ਜ਼ਰੂਰੀ ਨਹੀਂ ਹੈਗਾ ਕੇਸਰ ਪਾਉਣਾ। ਹੁਣ ਆਪਾਂ ਜੀ ਇਸ ਵਿੱਚ ਜੋ ਗ੍ਰਾਈਂਡ ਕੀਤਾ ਹੋਇਆ ਆਪਣਾ ਬਦਾਮ ਸੀ ਉਸ ਨੂੰ ਐਡ ਕਰਾਂਗੇ। ਹੁਣ ਆਪਾਂ ਜੀ ਦੁੱਧ ਨੂੰ ਫਿਰ ਪੰਜ ਮਿੰਟਾਂ ਲਈ ਮੀਡੀਅਮ ਟੂ ਹਾਈ ਗੈਸ ਤੇ ਫਿਰ ਇਸ ਨੂੰ ਉਬਾਲਣਾਗਾ, ਤਾਂ ਕਿ ਆਪਣਾ ਦੁੱਧ ਥੋੜਾ ਜਿਹਾ ਥਿੱਕ ਬਣ ਜਾਵੇ। ਜੋ ਆਪਾਂ ਨੇ ਜੀ ਬਦਾਮ ਵਿੱਚ ਦੁੱਧ ਪਾ ਕੇ ਉਸਨੂੰ ਗ੍ਰਾਈਂਡ ਕੀਤਾ ਗਾ ਜਾਂ ਆਪਾਂ ਕਸਟਰਡ ਵਿੱਚ ਦੁੱਧ ਪਾਇਆਗਾ, ਉਹ ਆਪਾਂ ਸਾਰਾ ਦੁੱਧ ਇੱਕ ਲੀਟਰ ਦੁੱਧ ਦੇ ਵਿੱਚੋਂ ਹੀ ਲਿਆ ਸੀ। ਟੋਟਲ ਆਪਾਂ ਇੱਕ ਲੀਟਰ ਦੁੱਧ ਦਾ ਹੀ ਮਿਲਕ ਬਦਾਮ ਬਣਾ ਕੇ ਤਿਆਰ ਕਰ ਰਹੇ ਹਾਂ। ਇੱਕ ਲੀਟਰ ਦੁੱਧ ਨਾਲ ਜੀ ਆਪਾਂ ਘਰ ਵਿੱਚ ਪੰਜ ਮੈਂਬਰਾਂ ਲਈ ਮਿਲਕ ਬਦਾਮ ਬਣਾ ਕੇ ਤਿਆਰ ਕਰ ਸਕਦੇ ਹਾਂ। ਆਪਾਂ ਛੋਟੇ ਗਲਾਸ ਬਣਾ ਸਕਦੇ ਹਾਂ ਜੀ ਪੰਜ, ਵੱਡੇ ਨਹੀਂ। ਹੁਣ ਆਪਾਂ ਇਸ ਵਿੱਚ ਡਰਾਈ ਫਰੂਟ ਪਾਵਾਂਗੇ। ਡਰਾਈ ਫਰੂਟ ਪਾਉਣ ਤੋਂ ਬਾਅਦ ਜੀ ਆਪਾਂ ਦੁੱਧ ਨੂੰ ਦੋ ਤਿੰਨ ਮਿੰਟਾਂ ਲਈ ਹੋਰ ਉਬਾਲਣਾਗਾ। ਹੁਣ ਆਪਾਂ ਦੁੱਧ ਨੂੰ ਮੀਡੀਅਮ ਗੈਸ ਤੇ ਹੀ ਉਬਾਲਣਾਗਾ। ਪਹਿਲਾਂ ਆਪਾਂ ਮੀਡੀਅਮ ਟੂ ਹਾਈ ਰੱਖਿਆ ਸੀ ਦਸ ਮਿੰਟ, ਹੁਣ ਆਪਾਂ ਮੀਡੀਅਮ ਗੈਸ ਤੇ ਹੀ ਆਪਾਂ ਇਸ ਨੂੰ ਉਬਾਲਣਾਗਾ। ਦੇਖੋ ਜੀ, ਦੋ ਤਿੰਨ ਮਿੰਟ ਹੋ ਚੁੱਕੇ ਨੇ। ਬਿਲਕੁਲ ਲਾਸਟ ਤੇ ਹੀ ਆਪਾਂ ਨੇ ਇਸ ਵਿੱਚ ਚੀਨੀ ਐਡ ਕਰਨੀ ਆ। ਚੀਨੀ ਆਪਾਂ ਨੇ ਆਪਣੇ ਟੇਸਟ ਅਨੁਸਾਰ ਪਾਉਣੀ ਆ। ਤੁਸੀਂ ਚੀਨੀ ਜੇ ਜ਼ਿਆਦਾ ਮਿੱਠਾ ਖਾਂਦੇ ਹੋ ਜੀ ਤਾਂ ਜ਼ਿਆਦਾ ਇਸ ਵਿੱਚ ਮਿੱਠਾ ਬਿਲਕੁਲ ਵੀ ਨਹੀਂ ਪੈਂਦਾ ਹੈਗਾ। ਮਿਲਕ ਬਦਾਮ ਦੇ ਵਿੱਚ ਠੀਕ ਠੀਕ ਹੀ ਪਾਉਣਾ ਚਾਹੀਦਾ ਹੈਗਾ, ਫਿਰ ਹੀ ਇਸ ਦਾ ਜੋ ਟੇਸਟ ਆ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ। ਹੁਣ ਆਪਾਂ ਇਸ ਵਿੱਚ ਜੋ ਕਸਟਰਡ ਘੋਲ ਕੇ ਤਿਆਰ ਕੀਤਾ ਸੀ ਉਸ ਨੂੰ ਵੀ ਐਡ ਕਰ ਦਾਂਗੇ। ਕਸਟਰਡ ਪਾਉਣ ਤੋਂ ਬਾਅਦ ਜੀ ਆਪਾਂ ਦੁੱਧ ਨੂੰ ਦੋ ਕੁ ਮਿੰਟਾਂ ਲਈ ਹੋਰ ਉਬਾਲਣਾ। ਉਸ ਤੋਂ ਬਾਅਦ ਆਪਣਾ ਮਿਲਕ ਬਦਾਮ ਬਣ ਕੇ ਰੈਡੀ ਆ। ਜੋ ਆਪਾਂ ਮਾਰਕੀਟ ਵਿੱਚ ਜੀ ਮਿਲਕ ਬਦਾਮ ਜਾ ਕੇ ਪੀਂਦੇ ਆ, ਉਸ ਵਿੱਚ ਥੋੜਾ ਜਿਹਾ ਕਸਟਰਡ ਜ਼ਿਆਦਾ ਪਾਇਆ ਹੁੰਦਾ ਤੇ ਬਦਾਮ ਘੱਟ ਹੁੰਦੇ ਨੇ। ਜੋ ਆਪਾਂ ਘਰ ਵਿੱਚ ਮਿਲਕ ਬਦਾਮ ਬਣਾ ਕੇ ਤਿਆਰ ਕਰਦੇ ਆ, ਉਸ ਦਾ ਜੋ ਮੈਜ਼ਰਮੈਂਟ ਆਪਾਂ ਤੁਹਾਨੂੰ ਦੱਸਤਾ, ਇੱਕਦਮ ਪਰਫੈਕਟ ਬਣ ਕੇ ਤਿਆਰ ਹੁੰਦਾਗਾ, ਕਿਉਂਕਿ ਆਪਾਂ ਇਸ ਨੂੰ ਜ਼ਿਆਦਾ ਕਸਟਰਡ ਪਾ ਕੇ ਨਹੀਂ ਬਣਾਇਆ, ਸਿਰਫ ਦੁੱਧ ਨਾਲ ਹੀ ਬਣਾਇਆਗਾ। ਸਿਰਫ ਕਸਟਰਡ ਦਾ ਆਪਾਂ ਇੱਕ ਫਲੇਵਰ ਦਿੱਤਾ ਇਸ ਵਿੱਚ। ਹੁਣ ਆਪਾਂ ਜੀ ਗੈਸ ਨੂੰ ਬੰਦ ਕਰ ਦਾਂਗੇ, ਇਸ ਨੂੰ ਠੰਡਾ ਹੋਣ ਲਈ ਰੱਖ ਦਵਾਂਗੇ। ਜੋ ਘਰ ਦਾ ਜੀ ਮਿਲਕ ਬਦਾਮ ਹੁੰਦਾਗਾ, ਇਹ ਮਾਰਕੀਟ ਨਾਲੋਂ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾਗਾ। ਹੁਣ ਆਪਾਂ ਇਸ ਨੂੰ ਇੱਕ ਬਾਉਲ ਵਿੱਚ ਪਾ ਦੇਣਾਗਾ। ਤੁਸੀਂ ਦੇਖ ਸਕਦੇ ਹੋ ਜੀ ਇਹ ਕਿੰਨਾ ਪਤਲਾ ਬਣ ਕੇ ਤਿਆਰ ਹੋਇਆਗਾ। ਜਦੋਂ ਆਪਾਂ ਇਸ ਨੂੰ ਫ੍ਰਿਜ ਵਿੱਚ ਛੇ ਸੱਤ ਘੰਟੇ ਲਈ ਰੱਖ ਦੇਵਾਂਗੇ ਠੰਡਾ ਹੋਣ ਲਈ, ਉਸ ਤੋਂ ਬਾਅਦ ਕਿੰਨਾ ਜ਼ਿਆਦਾ ਇਹ ਥਿੱਕ ਹੋ ਜਾਏਗਾ। ਹੁਣ ਆਪਾਂ ਇਸ ਨੂੰ ਫ੍ਰਿਜ ਵਿੱਚ ਰੱਖ ਦੇਵਾਂਗੇ ਠੰਡਾ ਹੋਣ ਲਈ। ਦੇਖੋ ਜੀ, ਟੋਟਲ ਛੇ ਘੰਟੇ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਵਧੀਆ ਬਣ ਕੇ ਦੇਖੋ ਤਿਆਰ ਹੋਇਆਗਾ ਤੇ ਥੋੜਾ ਜਿਹਾ ਇਹ ਥਿੱਕ ਵੀ ਹੋ ਚੁੱਕਿਆ ਹੈਗਾ।
ਜੋ ਆਪਾਂ ਮਾਰਕੀਟ ਵਿੱਚ ਜਾ ਕੇ ਜੀ ਮਿਲਕ ਬਦਾਮ ਪੀਂਦੇ ਹਾਂ, ਉਸ ਵਿੱਚ ਥੋੜ੍ਹਾ ਜਿਹਾ ਕਸਟਰਡ ਜ਼ਿਆਦਾ ਪਾਇਆ ਹੁੰਦਾ ਹੈ। ਜੋ ਆਪਾਂ ਜੀ ਘਰ ਵਿੱਚ ਮਿਲਕ ਬਦਾਮ ਬਣਾ ਕੇ ਪੀਂਦੇ ਹਾਂ, ਉਸ ਦਾ ਟੇਸਟ ਵੀ ਅਲੱਗ ਹੁੰਦਾ ਤੇ ਉਸ ਵਿੱਚ ਨਾ ਓਵਰ ਕਸਟਰਡ ਹੁੰਦਾ ਗਾ ਤੇ ਨਾ ਹੀ ਆਪਾਂ ਉਸ ਵਿੱਚ ਘੱਟ ਬਦਾਮ ਪਾਉਂਦੇ। ਜਿੰਨੇ ਕੁ ਆਪਾਂ ਨੂੰ ਬਦਾਮ ਚਾਹੀਦੇ ਹੁੰਦੇ ਨੇ, ਆਪਾਂ ਉਨੇ ਕੁ ਬਦਾਮ ਪਾਉਣੇ। ਇਸ ਵਿੱਚ ਓਵਰ ਵੀ ਬਦਾਮ ਨਹੀਂ ਪਾਉਣਾ ਚਾਹੀਦਾ ਜੀ। ਇੱਕ ਕਿਲੋ ਦੁੱਧ ਦੇ ਵਿੱਚ ਸਿਰਫ ਤੀਹ ਬਦਾਮ ਹੀ ਆਪਾਂ ਨੇ ਯੂਜ਼ ਕਰੇ ਨੇ। ਹੁਣ ਆਪਾਂ ਇਸ ਨੂੰ ਦੇਖੋ ਗਲਾਸ ਵਿੱਚ ਪਾ ਲਿਆ ਗਾ ਤੇ ਇਸ ਨੂੰ ਉੱਪਰੋਂ ਡੈਕੋਰੇਟ ਕਰ ਦਵਾਂਗੇ ਕਾਜੂ, ਬਦਾਮ, ਪਿਸਤਾ, ਥੋੜਾ ਜਿਹਾ ਕੇਸਰ ਪਾ ਕੇ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਜੀ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਜੀ ਪਹਿਲਾਂ ਪਹੁੰਚ ਜਾਇਆ ਕਰੇ। ਵੀਡੀਓ ਦੇਖਣ ਲਈ ਧੰਨਵਾਦ।